ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Punjab Punch TV। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਸ਼ਵਨੀ ਸ਼ਰਮਾ ਅਜਨਾਲਾ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਨਾਲ ਪ੍ਰਭਾਵਿਤ ਪਿੰਡਾਂ ਦੇ ਨੁਕਸਾਨ ਬਾਰੇ ਜਾਣਕਾਰੀ ਲਈ। ਇਸ ਮੌਕੇ ਉਹਨਾਂ ਨੇ ਭਾਜਪਾ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਲੋਕਾਂ ਤੱਕ ਪਹੁੰਚ ਰਹੀ ਰਾਹਤ ਸਮੱਗਰੀ ਤੇ ਚਰਚਾ ਕੀਤੀ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਹੜ੍ਹ ਨੇ ਪੰਜਾਬ ਅੰਦਰ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ। ਕਿਸਾਨਾਂ ਦੀਆਂ ਫਸਲਾਂ ਅਤੇ ਲੋਕਾਂ ਦੇ ਘਰਾਂ ਨੂੰ ਗੰਭੀਰ ਨੁਕਸਾਨ ਹੋਇਆ ਹੈ। ਉਹਨਾਂ ਦੱਸਿਆ ਕਿ ਹੜ੍ਹ ਆਉਣ ਤੋਂ ਬਾਅਦ ਭਾਜਪਾ ਵਰਕਰ ਲਗਾਤਾਰ ਪ੍ਰਭਾਵਿਤ ਪਰਿਵਾਰਾਂ ਦੀ ਸੇਵਾ ਕਰ ਰਹੇ ਹਨ ਅਤੇ ਰਾਹਤ ਸਮੱਗਰੀ ਪਹੁੰਚਾ ਰਹੇ ਹਨ। ਉਹਨਾਂ ਕਿਹਾ ਕਿ ਰਾਵੀ ਦਰਿਆ ਨੇ ਪਠਾਨਕੋਟ ਤੋਂ ਅਬੋਹਰ ਤੱਕ ਪੰਜਾਬ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਨ੍ਹਾਂ ਸੂਬਿਆਂ ਵਿੱਚ ਭਾਜਪਾ ਦੀ ਸਰਕਾਰ ਹੈ, ਉੱਥੇ ਵੀ ਪੰਜਾਬ ਲਈ ਮਦਦ ਭੇਜੀ ਗਈ ਹੈ। ਅਸ਼ਵਨੀ ਸ਼ਰਮਾ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਕੇ ਫੌਰੀ ਤੌਰ ਤੇ 1600 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਜਾਰੀ ਕੀਤੀ ਹੈ। ਉਹਨਾਂ ਅਪੀਲ ਕੀਤੀ ਕਿ ਅੱਜ ਸਾਰੇ ਪੰਜਾਬੀਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਕੱਠੇ ਹੋਣਾ ਚਾਹੀਦਾ ਹੈ ਅਤੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹਨਾਂ ਨੇ ਯਕੀਨ ਦਿਵਾਇਆ ਕਿ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ ਤੇ ਪੰਜਾਬ ਨੂੰ ਮੁੜ ਖੜਾ ਕਰਨ ਵਿੱਚ ਹਰ ਮਦਦ ਕੀਤੀ ਜਾਵੇਗੀ। ਜ਼ਿਆਦਾ ਜਾਣਕਾਰੀ ਲਈ ਬਣੇ ਰਹੋ ਪੰਜਾਬ ਪੰਚ ਦੇ ਨਾਲ।
ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਇਸ ਵਾਰ ਜਿਹੜਾ ਹੜ੍ਹ ਦੀ ਤਰਾਸਦੀ ਆਈ ਹੈ, ਇਹਦੇ ਅੰਦਰ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਖੇਤੀ ਦਾ ਨੁਕਸਾਨ ਹੋਇਆ, ਮਜ਼ਦੂਰ ਦਾ ਨੁਕਸਾਨ ਹੋਇਆ, ਗਰੀਬ ਆਦਮੀਆਂ ਦੇ ਛੱਤਾਂ ਡਿੱਗੀਆਂ, ਘਰਾਂ 'ਚ ਪਾਣੀ ਆਉਣ ਦੇ ਕਾਰਨ ਕੋਈ ਵੀ ਘਰ ਐਸਾ ਵਾਂਝਾ ਨਹੀਂ ਹੈ ਜਿਹਦਾ ਕੁਛ ਨਾ ਕੁਛ ਨੁਕਸਾਨ ਨਾ ਹੋਇਆ। ਤੇ ਜਦ ਦਾ ਇਹ ਹੜ੍ਹ ਦੀ ਮਾਰ ਪੰਜਾਬ 'ਤੇ ਪਈ ਹੈ, ਬੀਜੇਪੀ ਦੇ ਕਾਰਜਕਰਤਾ ਆਪਣੇ ਆਪਣੇ ਇਲਾਕਿਆਂ ਦੇ ਅੰਦਰ ਪੂਰੀ ਤਰ੍ਹਾਂ ਨਾਲ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਉਹਨਾਂ ਦੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰਨ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਜਨਮ ਦਿਨ ਪਖਵਾੜਾ ਜਿਹੜਾ ਉਹ ਚੱਲ ਰਿਹਾ ਹੈ। ਬੀਜੇਪੀ ਨੇ ਇਸ ਪੰਦਰਵਾੜੇ ਨੂੰ ਵੀ ਹੜ੍ਹ ਪੀੜਿਤ ਪਰਿਵਾਰਾਂ ਦੀ ਸੇਵਾ ਦੇ ਨਾਂ ਦੇ ਉੱਤੇ ਸਮਰਪਿਤ ਕੀਤਾ ਔਰ ਬੀਜੇਪੀ ਦੀ ਸਾਰੀ ਲੀਡਰਸ਼ਿਪ ਬੈਠੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਬੋਨੀ ਜੀ ਬੈਠੇ ਨੇ, ਇਹਨਾਂ ਦੇ ਨਾਲ ਸਾਰੀਆਂ ਟੀਮਾਂ ਇਹਨਾਂ ਦੀਆਂ ਪਿੰਡਾਂ 'ਚ ਬਣੀਆਂ ਜਿਹੜੀਆਂ ਹੜ੍ਹ ਪੀੜਿਤ ਪਰਿਵਾਰਾਂ ਦੇ ਘਰ ਤੱਕ ਪੁੱਜ ਕੇ ਉਹਨਾਂ ਦੀ ਸੇਵਾ 'ਚ ਲੱਗੀਆਂ। ਮੇਰਾ ਇਹ ਕਹਿਣਾ ਹੈ, ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਕੀ ਕੀ ਕੰਮ ਹੋ ਗਏ ਨੇ ਔਰ ਕਿੰਨੇ ਘਰਾਂ ਤੱਕ ਬੀਜੇਪੀ ਪੁੱਜ ਪਾਈ ਹੈ ਔਰ ਕੀ ਕੀ ਅਸੀਂ ਉਹਨਾਂ ਦੀ ਮਦਦ ਹੁਣ ਤੱਕ ਕੀਤੀ ਹੈ ਔਰ ਕੀ ਕੁਝ ਹੋਰ ਕਰਨ ਵਾਲਾ ਹੈ, ਕਿਉਂਕਿ ਇਹ ਤਰਾਸਦੀ ਬਹੁਤ ਵੱਡੀ ਹੈ।
ਇਹ ਡਰਾਇੰਗ ਰੂਮ 'ਚ ਬਹਿ ਕੇ ਇਸ ਤਰਾਸਦੀ ਨੂੰ ਨਹੀਂ ਸਮਝਿਆ ਜਾ ਸਕਦਾ। ਇਹਦੇ ਲਈ ਲੋਕਾਂ ਦੇ ਵਿੱਚ ਜਾ ਕੇ, ਉਹਨਾਂ ਦੇ ਘਰ ਘਰ ਜਾ ਕੇ, ਮੇਰਾ ਭੋਆ ਵਿਧਾਨ ਸਭਾ ਜਿਹੜਾ ਰਾਵੀ ਨਾਲ ਲੱਗਾ ਹੋਇਆ, ਸਭ ਤੋਂ ਪਹਿਲਾਂ ਮਾਤਾ ਰੋਡ ਜੈਮਲ ਸਿੰਘ, ਬਮਿਆਲ, ਦੀਨਾਨਗਰ, ਗੁਰਦਾਸਪੁਰ, ਉਦੋਂ ਨਾਲ ਡੇਰਾ ਬਾਬਾ ਨਾਨਕ ਤੋਂ ਆਉਂਦੇ ਹੋਏ ਅਜਨਾਲੇ ਤੱਕ, ਔਰ ਇਹ ਮਾਰ ਗਈ ਹੈ ਜਾ ਕੇ ਅਬੋਹਰ ਤੱਕ, ਫਾਜ਼ਿਲਕਾ ਤੱਕ ਇਹ ਮਾਰ ਗਈ ਹੈ। ਇਹਦੇ ਨਾਲ ਨਾਲ ਕੁਝ ਪਿੰਡ ਜਿਹੜੇ ਨੇ ਸਤਲੁਜ ਦੇ ਕਿਨਾਰੇ ਭਾਖੜਾ ਨਹਿਰ ਵਾਲੇ ਆ, ਘੱਗਰ ਨੇ ਵੀ ਨੁਕਸਾਨ ਕੀਤਾ ਹੈ। ਔਰ ਹਰ ਜਗ੍ਹਾ 'ਚ ਬੀਜੇਪੀ ਜਿਹੜੀ ਹੈ ਲੋਕਾਂ ਦੇ ਵਿੱਚ ਜਾ ਕੇ, ਔਰ ਇਹਦੇ ਅੰਦਰ ਜਿਨ੍ਹਾਂ ਸੂਬਿਆਂ 'ਚ ਬੀਜੇਪੀ ਦੀ ਸਰਕਾਰ ਹੈ, ਉਹਨਾਂ ਨੇ ਵੀ ਦਿਲ ਖੋਲ ਕੇ ਮਟੀਰੀਅਲ ਵੀ ਭੇਜਿਆ ਔਰ ਪੰਜਾਬ ਸਰਕਾਰ ਨੂੰ ਵੀ 5-5 ਕਰੋੜ ਰੁਪਇਆ ਸਰਕਾਰਾਂ ਵੱਲੋਂ ਆਇਆ ਹੈ। ਇਹ ਸਵਾਲ ਪੈਸਾ ਕਿੰਨਾ ਆਇਆ, ਸਮਾਨ ਕਿੰਨਾ ਆਇਆ, ਉਹ ਨਹੀਂ ਹੈ। ਇਹ ਇੱਕ ਮੈਸੇਜ ਹੈ ਕਿ ਪੰਜਾਬ ਦੇ ਇਸ ਪੀੜਾ ਦੇ ਦੌਰ ਦੇ ਅੰਦਰ ਇਹ ਜਿਹੜੀ ਤਰਾਸਦੀ ਆਈ ਹੈ, ਬਾੜ੍ਹ ਨੇ ਜਿਹੜਾ ਨੁਕਸਾਨ ਕੀਤਾ, ਪੂਰਾ ਦੇਸ਼ ਪੰਜਾਬ ਨਾਲ ਖੜਾ ਹੈ, ਪੰਜਾਬੀਆਂ ਨਾਲ ਖੜਾ ਹੈ। ਉਹਦੇ ਹੀ ਤਹਿਤ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਆਪਣਾ ਦੌਰਾ ਕੀਤਾ ਔਰ ਜਾਇਜ਼ਾ ਲੈਣ ਤੋਂ ਬਾਅਦ ਉਹ ਕਿਸਾਨ, ਮਜ਼ਦੂਰ, ਤੁਹਾਡੇ ਇਲਾਕੇ ਦੇ ਵੀ ਮੇਰੇ ਖਿਆਲ ਸੀ ਲੋਕ ਜਿਹੜੇ ਮਿਲੇ ਨੇ, ਉਹਨਾਂ ਦੀ ਗੱਲਬਾਤ ਸੁਣੀ ਔਰ ਜਿਨ੍ਹਾਂ ਦੇ ਘਰ ਢਹੇ ਹੈ ਉਹਨਾਂ ਦੀ ਵੀ ਗੱਲਬਾਤ ਸੁਣੀ। ਔਰ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਜਿਹੜੇ ਆਫੀਸਰਸ ਨੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਫੌਰੀ ਤੌਰ ਤੇ 1600 ਕਰੋੜ ਰੁਪਇਆ, ਸ਼ਬਦ ਧਿਆਨ ਨਾਲ ਸੁਣਨਾ, ਫੌਰੀ ਤੌਰ ਤੇ ਫੌਰੀ ਮਦਦ ਜਿਹੜੀ ਸੀ ਉਹ ਉਹਨਾਂ ਨੇ 1600 ਕਰੋੜ ਰੁਪਇਆ ਕੀਤੀ। ਲੇਕਿਨ ਅਫਸੋਸ ਇਹ ਹੈ, ਮੈਂ ਕੋਈ ਰਾਜਨੀਤੀ ਕਰਨਾ ਨਹੀਂ ਚਾਹੁੰਦਾ ਇਸ ਵੇਲੇ। ਮੈਨੂੰ ਇਹ ਲੱਗਦਾ ਕਿ ਇਹ ਰਾਜਨੀਤੀ ਕਰਨ ਦਾ ਟਾਈਮ ਵੀ ਹੈ ਨਹੀਂ। ਇਹ ਟਾਈਮ ਹੈ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੜ੍ਹ ਪੀੜਿਤ ਪਰਿਵਾਰਾਂ ਦੇ ਨਾਲ ਖੜੇ ਹੋਣ ਦਾ, ਉਹਨਾਂ ਦੀ ਸੇਵਾ ਕਰਨ ਦਾ। ਲੇਕਿਨ ਜਦੋਂ ਮੌਜੂਦਾ ਸਰਕਾਰ ਸੰਜੀਦਗੀ ਨਹੀਂ ਦਿਖਾਏਗੀ, ਜਦੋਂ ਉਹ ਹਰ ਗੱਲ ਦੇ ਅੰਦਰ ਰਾਜਨੀਤੀ ਕਰੇਗੀ, ਫਿਰ ਉਹਦਾ ਜਵਾਬ ਤਾਂ ਦੇਣਾ ਬਣਦਾ ਹੀ ਹੈ। ਔਰ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਦੀ ਘੋਸ਼ਣਾ ਦਾ ਸਵਾਗਤ ਕਰਨ ਦੀ ਜਗ੍ਹਾ ਇਹਨਾਂ ਨੇ ਰਾਜਨੀਤੀ ਕੀਤੀ ਔਰ ਰਾਜਨੀਤੀ ਦਾ ਸਤਰ ਵੀ ਬੜਾ ਡਿਗਾਤਾ। ਫਿਰ ਹੀ ਤੇ 12,000 ਕਰੋੜ ਰੁਪਏ ਦਾ ਹਿਸਾਬ ਮੰਗਿਆ ਗਿਆ। ਡਿਜ਼ਾਸਟਰ ਫੰਡ ਦਾ ਹੁਣ ਐਡਵਾਂਸ ਕਿਸ਼ਤ ਵੀ ਕੱਲ ਆ ਗਈ ਹੈ। 240 ਕਰੋੜ ਦੀ ਕਿਸ਼ਤ ਜਿਹੜੀ ਹੈ ਕੱਲ ਐਡਵਾਂਸ ਹੀ ਕੇਂਦਰ ਨੇ ਭੇਜੀ ਹੈ। ਲੇਕਿਨ ਡਿਜ਼ਾਸਟਰ ਫੰਡ ਦਾ ਹਰ ਸਾਲ ਪੈਸਾ ਆਂਦਾ ਹੈ।
ਉਹ ਵਾਪਸ ਨਹੀਂ ਜਾਂਦਾ ਹੈਗਾ, ਉਹ ਸਟੇਟਾਂ ਕੋਲ ਇਕੱਠਾ ਹੁੰਦਾ ਹੈ। ਉਹ ਇਸੇ ਦਿਨਾਂ ਲਈ ਹੁੰਦਾ ਹੈ, ਐਦਾਂ ਦੀ ਕੋਈ ਆਫਤਾਂ ਆ ਜੇ, ਕੋਈ ਵਿਪਤਾ ਪੈ ਜੇ ਸਟੇਟ ਤੇ, ਕੋਈ ਡਿਜ਼ਾਸਟਰ ਵੱਡਾ ਹੋ ਜੇ, ਤੇ ਉਹਦੇ ਉੱਤੇ ਉਹ ਖਰਚਣਾ ਹੁੰਦਾ। ਲੇਕਿਨ ਇਹ 12,000 ਕਰੋੜ ਰੁਪਏ ਦਾ ਜ਼ਿਕਰ ਆਂਦੇ ਹੀ ਜਿਸ ਸਟੇਟ ਦਾ ਫਾਈਨਾਂਸ ਮਿਨਿਸਟਰ ਝੂਠ ਬੋਲਣ ਤੋਂ ਗੁਰੇਜ਼ ਨਾ ਕਰੇ, ਆਪਸ ਚ ਬਿਆਨ ਹੀ ਨਹੀਂ ਰਲਦੇ। ਫਾਈਨਾਂਸ ਮਿਨਿਸਟਰ ਕਹਿੰਦਾ ਪੈਸੇ ਹੈ ਨਹੀਂ, ਇਹਨਾਂ ਦੇ ਮੰਤਰੀ ਕਹਿੰਦੇ ਨੇ ਪੈਸੇ ਹੈਗੇ ਆ, ਇਹਨਾਂ ਦਾ ਨਹਿਰ ਮਹਿਕਮੇ ਦਾ ਮੰਤਰੀ ਕਹਿ ਰਿਹਾ ਪੈਸੇ ਹੈਗੇ ਆ, ਉਹ ਮੁੰਡੀਆ ਜੀ ਵੀ ਕਹਿ ਰਹੇ ਪੈਸੇ ਹੈਗੇ ਆ। ਲੇਕਿਨ ਕੇਂਦਰ ਨੇ ਜਦੋਂ ਦੱਸਤਾ ਕਿ ਇਹ ਡੇਟਾ ਦੇ ਦਿੱਤੀਆਂ ਕਿ ਇਹ ਸੰਨ ਚ ਤੁਹਾਨੂੰ ਇੰਨਾ ਇੰਨਾ ਪੈਸਾ ਆਇਆ, ਕਿਆ ਸਰਕਾਰ ਨੇ ਉਹ ਪੈਸਾ ਹੜ੍ਹ ਪੀੜਤਾਂ ਦੇ ਰਾਹਤ ਕੰਮਾਂ 'ਚ ਲਗਾਇਆ ਤੇ ਕਿੱਥੇ ਕਿੱਥੇ ਲਗਾਇਆ? ਔਰ ਇਹ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਜੀ 1600 ਕਰੋੜ ਰੁਪਇਆ ਘੱਟ ਹੈ। ਪ੍ਰਧਾਨ ਮੰਤਰੀ ਨੇ ਇਹ ਨਹੀਂ ਕਿਹਾ ਕਿ ਮੈਂ ਪੈਕੇਜ ਦੇ ਦਿੱਤਾ ਪੂਰਾ। ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਦਾ ਜਿਹੜਾ ਰਾਹਤ ਦਾ ਕੰਮ ਤੁਹਾਡਾ ਚੱਲ ਰਿਹਾ, ਉਹਦੇ ਲਈ ਫੌਰੀ ਰਾਹਤ ਦੇ ਰੂਪ 'ਚ ਮੈਂ ਤੁਹਾਨੂੰ ਇਹ ਪੈਸੇ ਦੇ ਰਿਹਾ। ਜੇ 1600 ਕਰੋੜ ਰੁਪਇਆ ਉਹ ਪਾ ਲਈਏ ਤੇ 240 ਹੋਰ ਪਾ ਲਈਏ ਜਿਹੜੇ ਕੱਲ ਆਏ ਆ, ਤੇ 1840 ਕਰੋੜ ਰੁਪਇਆ ਇਹਨਾਂ ਕੋਲ ਡਿਜ਼ਾਸਟਰ ਦੇ ਕੰਮ ਲਈ ਖਰਚਣ ਲਈ ਆ ਗਿਆ ਕੇਂਦਰ ਦਾ ਹੁਣ ਤਤਕਾਲ, ਤੇ 12,000 ਕਰੋੜ ਰੁਪਇਆ ਪੁਰਾਣਾ ਕਿੰਨਾ ਬਣ ਗਿਆ? ਇਹ ਜਿੰਨਾ ਇਹਦਾ ਘਾਟਾ ਦੱਸਦੇ ਨੇ, ਇਹਨਾਂ ਦਾ ਹੀ ਚੀਫ ਸੈਕਟਰੀ ਹੈ ਨਾ, ਮੈਂ ਉਸ ਮੀਟਿੰਗ 'ਚ ਸੀ, ਇਹਨਾਂ ਦੇ ਚੀਫ ਸੈਕਟਰੀ ਨੇ ਜਿਹੜੀ ਪ੍ਰੈਜੈਂਟੇਸ਼ਨ ਦਿੱਤੀ ਹੈ ਕਿ ਕੀ ਕੀ ਨੁਕਸਾਨ ਹੋਇਆ, ਅੱਜ ਮੁੱਖ ਮੰਤਰੀ ਨੇ ਵੀ ਮੈਂ ਪੜ੍ਹਿਆ ਬਿਆਨ, ਉਹ ਮੇਲ ਖਾਂਦਾ ਥੋੜਾ ਬਹੁਤ ਆਪਸ ਵਿੱਚ ਪ੍ਰੈਜੈਂਟੇਸ਼ਨ ਦੇ ਨਾਲ। ਇੱਥੇ ਵੀ ਖੈਰ ਇਹਨਾਂ ਨੇ 500 ਕਰੋੜ ਰੁਪਇਆ ਵਧਾ ਕੇ ਦੱਸਿਆ ਅੱਜ ਮੁੱਖ ਮੰਤਰੀ ਜੀ ਨੇ। ਇਹਨਾਂ ਨੇ 13,279 ਕਰੋੜ ਰੁਪਏ ਦਾ ਪੰਜਾਬ ਦਾ ਨੁਕਸਾਨ ਹੋਇਆ, ਕਿਸਾਨਾਂ ਦਾ, ਕਿਸਾਨ ਮਜ਼ਦੂਰਾਂ ਦਾ, ਔਰ ਘਰਾਂ ਦਾ, ਸੜਕਾਂ ਦਾ, ਡਿਸਪੈਂਸਰੀ ਹਸਪੀਟਲਾਂ ਦਾ, ਕਾਲਜਾਂ ਦਾ, ਸਕੂਲਾਂ ਦਾ ਪੂਰਾ ਖਾਕਾ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਜੈਂਟੇਸ਼ਨ ਦਿੱਤੀ। ਤੇ ਉਹਦੇ ਬਾਅਦ ਹੀ ਪ੍ਰਧਾਨ ਮੰਤਰੀ ਨੇ ਕਿਹਾ ਕਿ ਫੌਰੀ ਰਾਹਤ ਤੁਹਾਨੂੰ ਮੈਂ ਇਹ ਦੇ ਰਿਹਾ, ਕੇਂਦਰ ਦੀਆਂ ਟੀਮਾਂ ਵੀ ਆਈਆਂ ਹੋਈਆਂ, ਸਟੇਟ ਦੀਆਂ ਟੀਮਾਂ ਵੀ ਹੈ, ਕਿਹੜੇ ਕਿਹੜੇ ਵਿਭਾਗ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਇਹ ਪੂਰੀ ਰਿਪੋਰਟ ਬਣਾ ਕੇ ਤੁਸੀਂ ਭੇਜੋ। ਔਰ ਪੂਰੇ ਸਰਕਾਰ ਜਿਹੜੀ ਹੈ ਕੇਂਦਰ ਦੀ, ਮੋਦੀ ਸਾਹਿਬ ਨੇ ਕਿਹਾ ਤੁਹਾਡੇ ਨਾਲ ਖੜੀ ਹੈ, ਪੰਜਾਬ ਨੂੰ ਖੜਾ ਕਰਨ 'ਚ ਪੂਰੀ ਮਦਦ ਕਰਾਂਗੇ। ਇਹਦੇ ਤੇ ਰਾਜਨੀਤੀ ਦੀ ਜ਼ਰੂਰਤ ਸੀ ਕਿਆ?
ਇਹਦੇ ਤੇ ਰਾਜਨੀਤੀ ਦੀ ਜ਼ਰੂਰਤ ਨਹੀਂ ਸੀ। ਉਹਨਾਂ ਨੇ ਬੜੇ ਸਾਫ਼ ਸ਼ਬਦਾਂ 'ਚ ਇਹ ਗੱਲ ਕਹੀ ਸੀ, ਪਰ ਇਹ ਸਰਕਾਰ ਬਾਜ ਨਹੀਂ ਆਈ। ਜਿੱਲੇ ਇਹ ਬਾਜ ਨਹੀਂ ਆਈ, ਫਿਰ 12,000 ਕਰੋੜ ਦਾ ਵਿਸ਼ੇ ਨਿਕਲਿਆ। ਸਰਕਾਰ ਕੋਲ ਜਵਾਬ ਕੋਈ ਨਹੀਂ ਹੈ। ਔਰ ਇਹਨਾਂ ਨੇ ਜਿਹੜਾ ਘਾਟਾ ਦੱਸਿਆ, ਉਹਦੇ ਤੋਂ 300 ਕਰੋੜ ਰੁਪਇਆ ਫਾਲਤੂ ਕੇਂਦਰ ਨੇ ਇਹਨਾਂ ਨੂੰ ਭੇਜਤਾ, ਜਿਹੜਾ ਇਹਨਾਂ ਨੇ ਬਣਾ ਕੇ ਭੇਜਿਆ। ਉਹਦੇ ਬਾਵਜੂਦ ਵੀ ਨਿਤਿਨ ਗਡਕਰੀ ਜੀ ਦਾ ਵੀ ਬਿਆਨ ਆਇਆ ਕਿ ਪੰਜਾਬ ਦੀਆਂ ਜਿਹੜੀਆਂ ਸੜਕਾਂ ਦਾ ਨੁਕਸਾਨ ਹੋਇਆ, ਸਾਰਾ ਉਹ ਬਣਾ ਕੇ ਭੇਜੋ। ਸਕੂਲਾਂ ਦਾ ਨੁਕਸਾਨ ਹੈ, ਕਾਲਜ ਦਾ ਨੁਕਸਾਨ ਹੈ, ਡਿਸਪੈਂਸਰੀ ਦਾ ਨੁਕਸਾਨ ਹੈ, ਘਰਾਂ ਦਾ ਨੁਕਸਾਨ ਹੈ, ਖੇਤਾਂ ਦਾ ਨੁਕਸਾਨ ਹੈ, ਖੇਤ ਮਜ਼ਦੂਰਾਂ ਦਾ ਨੁਕਸਾਨ ਹੈ। ਇਹ ਸਾਰੀਆਂ ਗੱਲਾਂ ਇਹਨਾਂ ਦੇ ਪਾਲੇ 'ਚ ਪਈਆਂ ਪਈਆਂ ਕਿ ਇਹ ਰਿਪੋਰਟਾਂ ਬਣਾ ਕੇ ਇਹਨਾਂ ਨੇ ਭੇਜਣੀਆਂ ਔਰ ਕੇਂਦਰ ਇਹਨਾਂ ਦੀ ਮਦਦ ਕਰੇ। ਇਸ ਕਰਕੇ ਮੈਂ ਬਾਰ-ਬਾਰ ਕਹਿ ਰਿਹਾ ਕਿ ਰਾਜਨੀਤੀ ਨਾ ਕਰੋ, ਆਓ ਮਿਲ ਕੇ ਸੇਵਾ ਕਰੀਏ ਔਰ ਜਿਨ੍ਹਾਂ ਨੂੰ ਹੜ੍ਹ ਪੀੜਿਤ ਨੇ ਜਿਹੜੇ, ਉਹਨਾਂ ਪਰਿਵਾਰਾਂ ਦੇ ਨਾਲ ਖੜੇ ਹੋ ਕੇ ਪੰਜਾਬ ਨੂੰ ਦੁਬਾਰਾ ਪੈਰਾਂ ਤੇ ਲਿਆਈਏ। ਇਤਨੀ ਗੱਲ ਹੈ। ਤੁਸੀਂ ਕੋਈ ਸਵਾਲ ਪੁੱਛਣਾ ਦੱਸੋ।
ਪੰਜਾਬ ਤੋਂ ਕਿਵੇਂ ਮਦਦ ਕੀਤੀ ਜਾਵੇਗੀ ਉਹਨਾਂ ਦੇ ਵਿੱਚ?
ਐਸਾ ਹੈ ਕਿ ਪੰਜਾਬ ਭਾਰਤੀ ਜਨਤਾ ਪਾਰਟੀ ਅੱਜ ਨਹੀਂ, ਅੱਜ ਤਾਂ ਮੈਂ ਸਮੀਖਿਆ ਕਰਨ ਆਇਆ, ਜਾਣਕਾਰੀ ਲੈਣ ਆਇਆ, ਘੋਖ ਕਰਨ ਆਇਆ ਕਿ ਹੁਣ ਤੱਕ ਇਹ ਜਿਹੜਾ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਪਿੰਡਾਂ ਦੇ ਅੰਦਰ ਜਿਹੜਾ ਨੁਕਸਾਨ ਹੋਇਆ ਜਾਨੀ ਪਸ਼ੂ ਦਾ, ਇਹਦੇ ਅੰਦਰ ਬੀਜੇਪੀ ਹੁਣ ਤੱਕ ਕਿੰਨੇ ਘਰਾਂ ਤੱਕ, ਕਿੰਨੇ ਪਿੰਡਾਂ ਤੱਕ ਪੁੱਜੀ ਹੈ। ਬੀਜੇਪੀ ਨੇ ਬੜੀ ਵਿਆਪਕ ਯੋਜਨਾ ਬਣਾਈ ਹੈ। ਅਸੀਂ ਮੁੱਢਲੀਆਂ ਜ਼ਰੂਰਤਾਂ, ਕੱਲੀਆਂ ਕਿੱਟਾਂ ਨਹੀਂ, ਖਾਣ ਪੀਣ ਦੇ ਮਾਮਲੇ 'ਚ ਕਿਹਾ ਪੰਜਾਬ ਚ ਆ ਰਿਹਾ, ਮੱਛਰਦਾਨੀ, ਕੰਬਲ, ਚਾਦਰ, ਬਰਤਨ, ਖਾਣ ਪੀਣ ਦਾ ਸਮਾਨ, ਚੱਪਲਾਂ ਔਰ ਹੋਰ ਵੀ ਉਹਨਾਂ ਨੂੰ ਕੀ ਜੀਵਨ ਨੂੰ ਖੜਾ ਕਰਨ ਲਈ ਚਾਹੀਦਾ ਹੈ, ਪਾਰਟੀ ਆਪਣੇ ਪੱਧਰ ਤੇ ਉਹ ਸਾਰੀਆਂ ਚੀਜ਼ਾਂ ਘਰ ਘਰ ਜਾ ਕੇ ਮੁਹੱਈਆ ਕਰਾ ਰਹੀ ਹੈ। ਔਰ ਮੈਂ ਤਾਂ ਇਹ ਵੀ ਗੱਲ ਕਹੀ ਹੈ ਕਿ ਘਰ ਘਰ ਜਾ ਕੇ ਕਰਾਣੀ ਹੈ, ਇਹ ਨਹੀਂ ਕਿ ਉੱਥੇ ਸੜਕ ਤੇ ਇਕੱਠੇ ਹੋਵੋ ਤੇ ਬੁਲਾਓ ਤੇ ਉਹ ਕਰਕੇ ਚਲੇ ਜਾਓ। ਔਰ ਇਹ ਸਾਡਾ ਹੜ੍ਹ ਤੋਂ ਫੌਰੀ ਬਾਅਦ ਜਦੋਂ ਬਰਸਾਤ ਨੇ ਥੋੜਾ ਜਿਹਾ ਸਾਥ ਦਿੱਤਾ, ਉਸੇ ਵੇਲੇ ਸਾਡਾ ਇਹ ਸੇਵਾ ਦਾ ਕੰਮ ਚੱਲਦਾ ਪਿਆ। ਔਰ ਸਾਡੀ ਅਗਲੀ ਜਿਹੜੀ ਯੋਜਨਾ ਹੈ ਕਿ ਜਿਨ੍ਹਾਂ ਖੇਤਾਂ 'ਚ ਉਹਨੂੰ ਰੇਤ ਕਹਿ ਲਓ, ਮਿੱਟੀ ਕਹਿ ਲਓ, ਉਹ ਸਿਲਟ ਕਹਿ ਲਓ, ਜਿਹੜੀ ਆਈ ਹੈ, ਉਹ ਖੇਤ ਦੁਬਾਰਾ ਫਸਲ ਲਈ ਤਿਆਰ ਹੋਣ, ਉਹਦੇ ਲਈ ਕਿਸਾਨਾਂ ਦੀ ਕਿਸ ਰੂਪ 'ਚ ਮਦਦ ਬੀਜੇਪੀ ਕਰ ਸਕਦੀ ਹੈ। ਕਿਆ ਜੇਸੀਬੀ ਦੁਆਰਾ ਉਹਨਾਂ ਦੀ ਮਦਦ ਕਰਨੀ ਹੈ, ਟਰੈਕਟਰ ਟਰਾਲੀਆਂ ਨਾਲ ਮਦਦ ਕਰਨੀ ਹੈ, ਮਜ਼ਦੂਰ ਲਾ ਕੇ ਉਹਨਾਂ ਦੇ ਖੇਤਾਂ ਨੂੰ ਤਿਆਰ ਕਰਨਾ ਹੈ। ਇਸ ਲੈਵਲ ਤੱਕ ਵੀ ਪਾਰਟੀ ਨੇ ਰੂਪਰੇਖਾ ਬਣਾਈ ਹੈ ਔਰ ਕਿਸਾਨ ਦੇ ਨਾਲ ਬੀਜੇਪੀ ਪੂਰੇ ਦਮ ਨਾਲ ਖੜੀ ਹੈ ਔਰ ਕੇਂਦਰ ਦੀ ਸਰਕਾਰ ਵੀ ਖੜੀ ਹੈ, ਪੰਜਾਬ ਦੀ ਬੀਜੇਪੀ ਵੀ ਖੜੀ ਹੈ।
ਪੰਜਾਬ ਦਾ ਕਿਸ ਤਰੀਕੇ ਨਾਲ ਵੇਖਦੇ ਹੋ?
ਕਿਹਾ ਜਾ ਰਿਹਾ ਕਿ ਸੋਧਾਂ ਕੀਤੀ ਜਾਣਗੀ ਮਾਪਦੰਡ ਨਿਯਮਾਂ ਦੇ ਵਿੱਚ।
ਪਹਿਲਾਂ ਮੀਟਿੰਗ ਕੈਬਨਿਟ ਮੀਟਿੰਗ ਕੀਤੀ ਜਾਵੇਗੀ, ਬਾਅਦ ਦੇ ਵਿੱਚ ਜਿਹੜਾ ਵਾ ਇਸ ਨਾਲ।
ਦੇਖੋ, ਜਿੱਥੇ ਤੱਕ ਤਾਂ ਇਹਨਾਂ ਦਾ 3.5 ਸਾਲ ਦਾ ਰਿਕਾਰਡ ਹੈ, ਕਿਸੇ ਵੀ ਸੈਸ਼ਨ 'ਚ ਕੋਈ ਸਾਰਥਕ ਚਰਚਾ ਇਹਨਾਂ ਨੇ ਨਹੀਂ ਕੀਤੀ। ਹਮੇਸ਼ਾ ਕਿਉਰਿਓਸਿਟੀ ਬਣਾਈ ਹੈ, ਇਹ ਹਾਈਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਬੜਾ ਮਹੱਤਵਪੂਰਨ ਸੈਸ਼ਨ ਬਣਾਇਆ। ਅਸੀਂ 12 ਜੀ ਵੀ ਸੈਸ਼ਨ ਦੇਖਦੇ ਸੀ, ਬੋਨੀ ਵੀ ਐਮਐਲਏ ਸੀ ਉਸ ਵੇਲੇ, ਆਪਣਾ ਚੀਫ ਪਾਰਲੀਮੈਂਟ ਸੈਕਟਰੀ ਸੀ ਨਾ, ਉਦੋਂ ਚਰਚਾ ਹੁੰਦੀ ਸੀ, ਸਮੱਸਿਆ ਦਾ ਹੱਲ ਕੀ ਹੋ ਸਕਦਾ ਉਹਦੇ ਤੇ ਵਿਚਾਰ ਹੁੰਦਾ ਸੀ। ਇੱਥੇ ਤੇ ਹੱਲਾ ਗੁੱਲਾ ਹੁੰਦਾ। ਹੁਣ ਵੀ ਕੀ ਤਿਆਰੀ ਕਰਕੇ ਆਏਗੇ? ਦੇਖੋ, ਰਾਜਨੀਤੀ ਦਾ ਸਮੇਂ ਨਹੀਂ ਹੈ, ਪਰ ਪ੍ਰਸ਼ਨ ਬਣਦੇ ਨੇ। ਜਦੋਂ ਮੁੱਖ ਮੰਤਰੀ ਦਾ ਕਜ਼ਨ ਬ੍ਰਦਰ ਇਹ ਟਵੀਟ ਕਰਦਾ ਕਿ ਬਾੜ ਦੀ ਤਿਆਰੀ ਨਹੀਂ ਹੋਈ, 260 ਕਰੋੜ ਰੁਪਏ ਆਇਆ ਸੀ ਨਹਿਰਾਂ ਨੂੰ ਸਾਫ਼ ਕਰਨ ਲਈ, ਸੂਈਆਂ ਨੂੰ ਸਾਫ਼ ਕਰਨ ਲਈ, ਧੁੱਸੀਆਂ ਠੀਕ ਕਰਨ ਲਈ, ਤੇ ਉਹ ਕਹਿੰਦਾ ਕਿ ਉਹ ਪੈਸਾ ਨਹੀਂ ਲੱਗਾ। ਫਿਰ ਪ੍ਰਸ਼ਨ ਤੇ ਪੈਦਾ ਹੁੰਦਾ।
ਤੁਸੀਂ ਕੀ ਕਾਰਨ ਮੰਨਦੇ ਤੁਸੀਂ ਕੀ ਕਾਰਨ ਮੰਨਦੇ ਜੋ ਹੜ੍ਹ?
ਦੇਖੋ, ਦੋ ਤਿੰਨ ਕਾਰਨ ਹੈਗੇ ਹੀ ਹੈ ਕਿ ਸਰਕਾਰ ਨੇ ਜਿਹੜੀ ਮੁੱਢਲੀ ਤਿਆਰੀ ਕਰਨੀ ਹੁੰਦੀ ਹੈ। ਮੈਂ ਤੁਹਾਡੇ ਚਪਕਰਾ ਬਰਾੜੇ ਦੇ ਨਾਲ ਹੀ ਇੱਕ ਸਾਡਾ ਭੋਏ ਵਾਲਾ ਪਿੰਡ ਵੀ ਰਹਿੰਦਾ। ਉਹ ਕਹਿੰਦੇ ਤੁਸੀਂ ਵੱਲ ਕਿਸੇ ਨੇ ਵੇਖਿਆ ਹੀ ਨਹੀਂ। ਦੂਜਾ, ਸਰਕਾਰ ਦੀ ਪ੍ਰਸ਼ਾਸਨਿਕ ਫੇਲੂਅਰ ਹੈ। ਜਦੋਂ ਇੰਨੀ ਜ਼ਬਰਦਸਤ ਬਾਰਿਸ਼ ਉੱਪਰ ਹੋ ਰਹੀ ਸੀ ਤੇ ਜਿਹੜਾ ਪਾਣੀ ਰਿਲੀਜ਼ ਕਰਨ ਚ ਦੇਰੀ ਹੋਈ ਹੈ, ਅਗਰ ਥੋੜਾ ਥੋੜਾ ਕਰਕੇ ਪਾਣੀ ਉਹ ਰਿਲੀਜ਼ ਹੁੰਦਾ ਰਹਿੰਦਾ ਤੇ ਮੈਨੂੰ ਲੱਗਦਾ ਇਸ ਹੜ੍ਹ ਦੇ ਪ੍ਰਕੋਪ ਨੂੰ ਘਟਾਇਆ ਜਾ ਸਕਦਾ ਸੀ, ਮਿਨੀਮਾਈਜ਼ ਕੀਤਾ ਜਾ ਸਕਦਾ ਸੀ। ਤੁਸੀਂ ਇੱਕ ਡੱਬਾ ਪਾਣੀ ਛੱਡੋ ਤੇ ਪੌੜੀਆਂ ਤੱਕ ਪੁੱਜਣ ਚ ਉਹਨੇ 7 ਦਿਨ ਲਾ ਦੇਣੇ ਆ। ਪੌੜੀਆਂ 'ਚ ਖੜੇ ਹੋ ਕੇ ਵੀ ਕਰੋਗੇ ਤੇ ਉਹਨੂੰ ਗੇਟ ਤੱਕ ਜਾਂਦੇ ਜਾਂਦੇ ਲੰਬਾ ਟਾਈਮ ਲਗਾਏਗਾ, ਲੇਕਿਨ ਅਗਰ ਦੋ ਚਾਰ ਬਾਲਟੀਆਂ ਇਕੱਠੀਆਂ ਸੁੱਟੋਗੇ, ਉਹ ਫਟਾਫਟ ਪੁੱਜ ਜਾਏਗਾ। ਇੱਥੇ ਇਹੀ ਹੋਇਆ।
ਇਹ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ। ਰਣਜੀਤ ਸਾਗਰ ਡੈਮ ਨੱਕੋ ਨੱਕ ਭਰ ਗਿਆ ਤੇ ਉਹਦੀ ਵੇਟ ਕਰਦੇ ਰਹੇ ਕਿਆ। ਬਾਅਦ ਚ ਆਪਣਾ ਬੰਦਾ ਵੀ ਮਰਵਾ ਲਿਆ ਡਿਪਾਰਟਮੈਂਟ ਨੇ, ਗੇਟ ਹੀ ਨਹੀਂ ਖੁੱਲੇ। ਇਹ ਜਿਹੜੀਆਂ ਨਿਊਨਤਾਵਾਂ ਰਹੀਆਂ, ਇਹਦੀ ਜਵਾਬਦੇਹੀ ਸਰਕਾਰ ਕੋਲੋਂ ਬਣਦੀ ਹੈ ਔਰ ਸਰਕਾਰ ਨੂੰ ਆਪਣੀ ਇਸ ਨਲਾਇਕੀ ਨੂੰ ਸਰਵਜਨਿਕ ਰੂਪ ਚ ਮੰਨਣਾ ਚਾਹੀਦਾ। ਇਹ ਪ੍ਰਸ਼ਨ ਇਸ ਕਰਕੇ ਇਸ ਲਈ ਖੜੇ ਨਹੀਂ ਕਰ ਰਹੇ ਜ਼ਿਆਦਾ ਕਿ ਪਹਿਲਾਂ ਇੱਕ ਵਾਰੀ ਲੋਕਾਂ ਨੂੰ ਪੈਰਾਂ ਤੇ ਲਿਆਈਏ, ਪਰ ਸਰਕਾਰ ਦੀ ਜਵਾਬਦੇਹੀ ਤਾਂ ਬਣਦੀ ਹੈ।
ਪਾਣੀ ਛੱਡਣ ਦਾ ਡਾਟਾ ਕਹਿੰਦਾ ਸੀਗਾ ਕਿ ਪਾਣੀ ਇੱਕਦਮ ਛੱਡਿਆ ਗਿਆ।
ਹਾਂ, ਉਹੀ ਉਸੇ ਕਰਕੇ ਐਡਾ ਫਲੱਡ ਆਇਆ ਨਾ। ਮੈਂ ਕਹਿ ਰਿਹਾ ਨਾ, ਅਗਰ ਉਹਦੇ ਚ ਹਿਮਾਚਲ 'ਚ ਹੋਣ ਵਾਲੀ ਬਾਰਿਸ਼, ਮੌਸਮ ਦੀ ਖਰਾਬੀ ਨੂੰ ਸਮਝਦੇ ਹੋਏ ਅਗਰ ਜਿਹੜੇ ਅਫਸਰ ਨੇ ਸਹੀ ਸਮੇਂ ਤੇ ਸਹੀ ਨਿਰਣੇ ਲੈ ਕੇ ਉਹ ਪਾਣੀ ਦੀ ਥੋੜੀ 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 ਨਿਕਾਸੀ ਕਰਦੇ ਰਹਿੰਦੇ ਤੇ ਫਿਰ ਯਕਦਮ ਇੰਨਾ ਪਾਣੀ ਛੱਡਣ ਦੀ ਜ਼ਰੂਰਤ ਨਹੀਂ ਸੀ ਪੈਣੀ।
14 ਤਰੀਕ ਨੂੰ ਮੀਟਿੰਗ ਵੀ ਹੋਈ ਸੀ ਸਰ, ਲੈਂਡ ਹੋ ਗਏ ਬਾਅਦ।
ਆਹ ਨਹੀਂ ਛੱਡਿਆ ਨਾ। ਇਸ ਕਰਕੇ ਇਹਦੇ ਚ ਫੇਲੂਅਰ ਤਾਂ ਗਵਰਨਮੈਂਟ ਦਾ ਪੂਰੀ ਤਰ੍ਹਾਂ ਹੈਗਾ। ਧੁੱਸੀਆਂ ਦਾ ਰਿਪੇਅਰ ਹੋਣੀ ਚਾਹੀਦੀ ਸੀ, ਨਹਿਰਾਂ ਸਾਫ਼ ਹੋਣੀਆਂ ਚਾਹੀਦੀਆਂ ਸੀ। ਅਸੀਂ ਆਪਣੇ ਜੀਵਨ 'ਚ ਕਦੀ ਨਹੀਂ ਸੁਣਿਆ ਸੀ ਕਿ ਸੁਜਾਨਪੁਰ ਵੀ ਸ਼ਹਿਰ 'ਚ ਪਾਣੀ ਆ ਜਾਊਗਾ। ਮਸਾਂ ਬਚਿਆ ਸ਼ਹਿਰ, ਹੈਡਲ ਦੀ ਪੂਰਾ ਉਹ ਟੁੱਟ ਹੀ ਗਿਆ। ਇਸ ਕਰਕੇ ਫਿਲਹਾਲ ਤਾਂ ਮਿਲ ਕੇ ਜਰਾ ਸੇਵਾ ਕਰ ਲਈਏ। ਸਰਕਾਰ ਦੀ ਸੇਵਾ ਤੇ ਲੋਕੀ ਆਪੇ ਹੀ ਕਰੇ ਕਰਦੇ ਆ ਬੜੀ।